ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਅਤੇ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਆਵੇ ਜਿਹੜੀ ਖੱਡ ਲੱਗਣ ਲੱਗੀ ਸੀ ਆਹ ਮਸ਼ੀਨ। ਆਹ ਵੇਖੋ ਜੀ, ਮਸ਼ੀਨਾਂ ਵਾਲਿਆਂ ਨੂੰ ਆਖਿਆ ਵਾ ਜਾਓ ਤੁਸੀਂ ਹੁਣ।
ਲੈ ਜਾਓ, ਲੈ ਜਾਓ।
ਆ ਚੁੱਕ ਕੇ ਪਾਸੇ ਕਰਦੇ ਕਾਰ ਜੀ।
ਮੈਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮਸ਼ੀਨ ਤੋਂ ਪਿੱਛੇ ਰਹੋ। ਆਪੇ ਇਹਨਾਂ ਮਸ਼ੀਨ ਆਪਦੀ ਜਿਹੜੇ ਤਰੀਕੇ ਨਾਲ ਆਏ ਉਸੇ ਤਰੀਕੇ ਨਾਲ ਕੱਢ ਲਈ ਆ।
ਦੇਖੋ ਜੀ, ਜੋ
ਇਹ ਲੈ ਜਾਓ, ਇਹਨਾਂ ਨੇ ਕੱਲ ਗੁੰਡਾਗਰਦੀ ਕੀਤੀ ਸਾਡੇ ਕਿਸਾਨਾਂ ਦੇ ਨਾਲ। ਗੱਡੀ ਗਾੜੀ ਲਿਆਓ ਵੀਰੋ।
ਜਿਹੜੀ ਖੱਡ ਜਿਹੜੀ ਇੱਥੇ ਨਵੀਂ ਲਾਉਣ ਲੱਗੇ ਸੀ, ਕਿਸਾਨਾਂ ਦੇ ਨਾਲ ਪੂਰਾ ਧੱਕਾ ਕਰਕੇ ਕਿਸਾਨਾਂ ਨੂੰ ਕੁਚਲ ਕੇ ਜਿਹੜੀ ਖੱਡ ਲਾਉਣ ਦੀ ਤਿਆਰੀ ਕੀਤੀ ਸੀ, ਉਹ ਕੱਲ ਸਾਡੇ ਕਿਸਾਨ ਜਿਹੜੇ ਇਹਨਾਂ ਨੇ ਅਰੈਸਟ ਕੀਤੇ ਆ। ਅੱਜ ਵੱਡਾ ਵਿਰੋਧ ਕਰਦੇ ਹੋਏ ਅਸੀਂ ਇੱਥੇ ਆਏ ਆ ਤੇ ਹੁਣ ਜਿਹੜਾ ਵਾ ਪ੍ਰਸ਼ਾਸਨ ਆਪਣੀਆਂ ਮਸ਼ੀਨਾਂ ਜਿਹੜੀਆਂ ਵਾ ਇੱਥੇ ਪੋਬਲਣਾ ਜੇਸੀਬੀਆਂ ਜਿਹੜੀਆਂ ਉਹਨਾਂ ਨੂੰ ਵਾਪਸ ਲੈ ਕੇ ਜਾਣ ਡਿਆ। ਅਸੀਂ ਆਪਾਂ ਜਿਹੜਾ ਇੱਥੇ ਮੋਰਚਾ ਜਿਹੜਾ ਵਾ ਉਹ ਜਮਾ ਕੇ ਬਹਿ ਗਏ ਆ। ਜਿੰਨਾ ਚਿਰ ਸਰਕਾਰ ਸਾਡੇ ਨਾਲ ਕੋਈ ਗੱਲ ਨਹੀਂ ਕਰਦੀ, ਇੱਥੋਂ ਜਿਹੜਾ ਸਾਰਥਕ ਦਾ ਹੱਲ ਨਹੀਂ ਨਿਕਲਦਾ, ਓਨਾ ਚਿਰ ਕਿਸੇ ਕੀਮਤ ਤੇ ਇੱਥੇ ਜਿਹੜਾ ਵਾ ਖੱਡ ਨਹੀਂ ਲਾਉਣ ਦਿੱਤੀ ਜਾਊਗੀ।
ਆ ਵੇਖੋ ਜੀ, ਜੇਸੀਬੀ ਜਿਹੜੀ ਕੱਲ ਇੱਥੇ ਮੈਂ ਵਾੜੀ
ਹੈਲੋ, ਬਸ ਰਹਿਣ ਦਿਓ। ਗੱਡੀ ਪਿੱਛੇ ਰਹਿਣ ਦੇ ਵੀਰ, ਕੋਈ ਨਹੀਂ, ਚੱਲ ਬਸ। ਮੈਂ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਹੁਣ ਬੈਠ ਜਾਓ। ਸਾਡੇ ਬਲਵਿੰਦਰ ਸਿੰਘ ਹਰੀਕੇ।